ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ ਬੀਕੇਐਮਯੂ, ਮੈਂਬਰ ਕਿਸਾਨ ਮਜ਼ਦੂਰ ਮੋਰਚਾ। ਵੀਰੋ, ਦੋ ਤਿੰਨ ਦਿਨਾਂ ਤੋਂ ਇੱਕ ਅਫਵਾਹ ਫੈਲਾਈ ਹੋਈ ਹੈ ਵੀ ਕਿਸਾਨ ਦੁਬਾਰੇ ਟ੍ਰੇਨਾਂ ਰੋਕਣਗੇ, ਪਰ ਮੈਂ ਤੁਹਾਨੂੰ ਆਪਣੇ ਮੋਰਚੇ ਵੱਲੋਂ ਕਹਿਣਾ ਚਾਹੁੰਦਾ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਜਿਨ੍ਹਾਂ ਨੇ ਬਾਰਡਰਾਂ ਦੇ ਉੱਤੇ ਤੇਰਾਂ ਫਰਵਰੀ ਤੋਂ ਅਸੀਂ ਮੋਰਚੇ ਲਾਏ ਹੋਏ ਨੇ, ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ ਦੇ ਉੱਤੇ ਅਸੀਂ ਸਿਰਫ ਕਾਲਾਂ ਇਹ ਦਿੰਨੇ ਆ ਵੀ ਬਾਰਡਰਾਂ ਦੇ ਉੱਤੇ ਵੱਧ ਤੋਂ ਵੱਧ ਆਓ, ਇਕੱਠ ਕਰੋ। ਪਰ ਜਿਹੜੇ ਇਹ ਕੁਝ ਬੰਦੇ ਪਤਾ ਨਹੀਂ ਕਿਹਦੀ ਸਹਿ ਦੇ ਉੱਤੇ ਕਿਸਾਨਾਂ ਨੂੰ ਬਦਨਾਮ ਕਰਨ ਲਈ ਅਫਵਾਹਾਂ ਉਡਾ ਰਹੇ ਨੇ ਵੀ ਕਿਸਾਨ ਟ੍ਰੇਨਾਂ ਰੋਕਣਗੇ।